ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਹੈਰਾਨ ਕਰਨ ਵਾਲੇ ਵੀਡੀਓ ਪੇਸ਼ ਕਰਨ ਜਾ ਰਹੇ ਹਾਂ ਤੁਹਾਡੇ ਅੱਗੇ, ਬਣੇ ਰਹੋ ਵੀਡੀਓ ਦੇ ਨਾਲ। ਇਹ ਹਨ ਪੰਜਾਬ ਦੀਆਂ ਸੜਕਾਂ ਦੇ ਬੁਰੇ ਹਾਲ। 5-5 ਫੁੱਟ ਡੂੰਘੇ ਖੱਡੇ ਬਣ ਚੁੱਕੇ ਹਨ ਤੇ ਸਰਕਾਰ ਕਹਿੰਦੀ ਆ ਅਸੀਂ ਸਾਰੀਆਂ ਪੰਜਾਬ ਦੀਆਂ ਸੜਕਾਂ ਰੈਨੋਵੇਟ ਕਰ ਚੁੱਕੇ ਹਾਂ। ਤੇ ਇਹ ਪੰਜਾਬ ਦੀਆਂ ਸੜਕਾਂ ਦੇ ਰੈਨੋਵੇਟ ਕਰਨ ਤੋਂ ਬਾਅਦ ਵੀ ਇਹ ਹਾਲ ਹੋਏ ਪਏ ਆ ਕਿ 5-5 ਫੁੱਟ ਡੂੰਘੇ ਟੋਹੇ, ਜਿਨ੍ਹਾਂ ਵਿੱਚੋਂ ਲੰਘਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੈ। ਕੋਈ ਵੀ ਹਾਦਸਾ ਕਿਸੇ ਟਾਈਮ ਵੀ ਵਾਪਰ ਸਕਦਾ ਹੈ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਜੋ ਸਰਕਾਰ ਤੱਕ ਵੀਡੀਓ ਪਹੁੰਚ ਜਾਵੇ, ਤਾਂ ਇਹ ਸੜਕ ਦਾ ਹਾਲ ਠੀਕ ਹੋ ਜਾਵੇ। ਇਹ ਜਿਸ ਰੋਡ ਦੀ ਤੁਹਾਨੂੰ ਕਵਰੇਜ ਦਿਖਾ ਰਿਹਾ, ਇਹ ਨੈਸ਼ਨਲ ਹਾਈਵੇ 7 ਹੈ। ਅਗਰ ਨੈਸ਼ਨਲ ਹਾਈਵੇ ਦਾ ਇਹ ਹਾਲ ਹੈ ਤਾਂ ਪੰਜਾਬ ਦੀਆਂ ਹੋਰ ਪਿੰਡਾਂ ਦੀਆਂ ਸੜਕਾਂ ਦਾ ਕੀ ਹਾਲ ਹੋਵੇਗਾ? ਤਾਂ ਇਸ ਵੀਡੀਓ ਨੂੰ ਤੁਸੀਂ ਇੰਨਾ ਕੁ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਸਰਕਾਰ ਤੱਕ ਪਹੁੰਚ ਜਾਵੇ ਤੇ ਆਪਣੇ ਸਾਰਿਆਂ ਦਾ ਇਹ ਹੱਲ ਹੋ ਜਾਵੇ। ਇੱਥੋਂ ਲੰਘਣਾ ਆਪਾਂ ਹੀ ਆ, ਨੁਕਸਾਨ ਆਪਣਾ ਹੀ ਹੋਣਾ ਹੈ। ਵੀਡੀਓ ਨੂੰ ਵਿੱਚ ਦਿਖਾ ਰਿਹਾ ਤੁਹਾਨੂੰ, ਦੇਖੋ ਕਿੱਡੇ ਕਿੱਡੇ ਡੂੰਘੇ ਟੋਹੇ ਬਣ ਚੁੱਕੇ ਆ। ਇਹ ਪੂਰਾ ਰੋਡ ਹੀ ਇਸੇ ਤਰ੍ਹਾਂ ਹੋਇਆ ਪਿਆ। ਦਿਖਾਉਣ ਨੂੰ ਪੂਰਾ ਰੋਡ ਦਿਖਾ ਸਕਦਾ ਤੁਹਾਨੂੰ ਮੈਂ, ਪਰ ਮੈਂ ਤੁਹਾਨੂੰ ਇੱਥੋਂ ਤੱਕ ਹੀ ਦਿਖਾ ਰਿਹਾ। ਮੈਂ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਮਾਨ ਸਾਹਿਬ, ਸਾਡੇ ਵੱਲ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ। ਸਾਡੀਆਂ ਸੜਕਾਂ ਦਾ ਬੁਰੇ ਹਾਲ ਹੈ। ਇੱਥੋਂ ਅਸੀਂ ਡੇਲੀ ਲੰਘਣਾ ਹੁੰਦਾ ਹੈ ਤੇ ਸਾਡਾ ਲੰਘਣਾ ਮੁਸ਼ਕਿਲ ਹੋਇਆ ਪਿਆ। ਇੱਥੋਂ ਅਸੀਂ ਲੰਘ ਨਹੀਂ ਸਕਦੇ। ਕਿਸੇ ਟਾਈਮ ਵੀ ਇੱਥੋਂ ਹਾਦਸਾ ਹੋ ਸਕਦਾ। ਲੰਘਦੇ ਹੋਏ ਕਿਸੇ ਟਾਈਮ ਵੀ ਇੱਥੋਂ ਕੋਈ ਵੀ ਹਾਦਸਾ ਕਦੋਂ ਵੀ ਵਾਪਰ ਸਕਦਾ ਹੈ। ਤਾਂ ਇਸ ਤੋਂ ਚੰਗਾ ਇਹ ਹੈ ਕਿ ਮਾਨ ਸਾਹਿਬ, ਤੁਸੀਂ ਇਸ 'ਤੇ ਗੌਰ ਕਰੋ ਤੇ ਸੜਕਾਂ ਨੂੰ ਰੈਨੋਵੇਟ ਕੀਤਾ ਜਾਵੇ। ਤੁਹਾਡਾ ਅਸੀਂ ਬਹੁਤ ਆਭਾਰੀ ਰਵਾਂਗੇ, ਧੰਨਵਾਦ ਕਰਾਂਗੇ। ਬਹੁਤ ਬੁਰੇ ਹਾਲ ਹੈ ਸੜਕਾਂ ਦਾ। National highway 07।